ਸਿੱਧੂ ਸਾਹਿਬ, ਬਚਾ ਲਓ ਪੰਜਾਬ ਦੇ ਯੂਥ ਨੂੰ, ਬਚਾ ਲਓ। ਪੰਜਾਬ ਦਾ ਯੂਥ ਸਿਰਫ ਇਲੈਕਸ਼ਨ 'ਚ ਇਸਤੇਮਾਲ ਕਰਨ ਵਾਲੀ ਚੀਜ਼ ਨਹੀਂ ਹੈ। ਅਸੀਂ ਭਗਤ ਸਿੰਘ ਸਾਰੇ ਚਾਹੁੰਦੇ ਆ, ਪਰ ਗੁਆਂਢੀਆਂ ਦੇ ਘਰ ਚਾਹੁੰਦੇ ਆ। ਅੱਜ ਓਲੰਪਿਕ ਦੇ ਵਿੱਚ ਚਾਲੀ ਸਾਲਾਂ ਬਾਅਦ ਸਾਡੀ ਟੀਮ ਮੈਡਲ ਜਿੱਤ ਲਿਆਂਦੀ ਹੈ, ਲੇਕਿਨ ਕਿਸੇ ਨੇ ਸੋਚਿਆ ਕਿ ਚਾਲੀ ਸਾਲ ਕਿਉਂ ਲੱਗੇ? ਅੱਜ ਪੰਜਾਬ ਦੇ ਵਿੱਚ ਖਿਡਾਰੀਆਂ ਦੀ ਉਹ ਹਾਲਤ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਬਾਰਾਂ ਲੱਖ ਰੁਪਏ ਕਰਜ਼ਾ ਚੱਕੀ ਫਿਰਿਆ, ਮੈਂ ਰੇਹੜੀ ਲਾਉਣ ਨੂੰ ਮਜਬੂਰ ਹਾਂ।
ਇੱਕ ਪਾਸੇ ਟੋਕੀਓ ਓਲੰਪਿਕ, ਜਿਸ ਵਿੱਚ ਭਾਰਤ ਦੇ ਨੌਜਵਾਨ ਮੁੰਡੇ ਕੁੜੀਆਂ ਨੇ ਦੇਸ਼ ਦਾ ਮਾਣ ਵਧਾਉਣ ਲਈ ਜੀ ਜਾਨ ਲਗਾ ਦਿੱਤੀ, ਉੱਥੇ ਹੀ ਦੂਜੇ ਪਾਸੇ ਪੰਜਾਬ ਅੰਦਰ ਖਿਡਾਰੀਆਂ ਦੀ ਦੁਰਦਸ਼ਾ ਤਰਸਯੋਗ ਹੈ। ਸਰਕਾਰ ਵੱਲੋਂ ਖਿਡਾਰੀਆਂ ਨੂੰ ਨੌਕਰੀ ਤਾਂ ਦੂਰ, ਮਾਣ ਭੱਤਾ ਤੱਕ ਵੀ ਨਹੀਂ ਦਿੱਤਾ ਜਾਂਦਾ। ਖੰਨਾ ਵਿਖੇ para karate world champion Tarun Sharma, ਜੋ ਕਿ ਹੁਣ ਤੱਕ ਕਈ ਦੇਸ਼ਾਂ ਅੰਦਰ ਭਾਰਤ ਵੱਲੋਂ ਖੇਡਦੇ ਹੋਏ ਸੱਤ ਸੋਨ ਤਗਮੇ, ਦੋ ਚਾਂਦੀ ਅਤੇ ਇੱਕ ਕਾਂਸੀ ਦਾ ਤਗਮਾ ਜਿੱਤ ਚੁੱਕੇ ਹਨ। ਵਿਦੇਸ਼ਾਂ ਅੰਦਰ ਜਾਣ ਲਈ ਉਸ ਨੂੰ ਕਰਜ਼ ਲੈਣਾ ਪਿਆ। ਹੁਣ ਉਸ ਉੱਪਰ ਬਾਰਾਂ ਲੱਖ ਰੁਪਏ ਦਾ ਕਰਜ਼ ਚੜ੍ਹ ਚੁੱਕਿਆ ਹੈ। ਉਸ ਦਾ ਘਰ ਤੇ ਮਾਂ ਦੇ ਗਹਿਣੇ ਗਿਰਵੀ ਪਏ ਹਨ। ਸਰਕਾਰ ਨੇ ਉਸ ਨੂੰ ਨੌਕਰੀ ਤਾਂ ਕੀ ਦੇਣੀ, ਉਸ ਨੂੰ ਗੁਜ਼ਾਰਾ ਕਰਨ ਲਈ ਕੋਈ ਵੀ ਭੱਤਾ ਨਹੀਂ ਮਿਲਿਆ। ਖੇਲ ਮੰਤਰੀ ਰਾਣਾ ਗੁਰਜੀਤ ਸਿੰਘ ਸੋਢੀ ਦੋ ਵਾਰ ਇਸ ਖਿਡਾਰੀ ਨੂੰ ਮਿਲ ਕੇ ਨੌਕਰੀ ਦਾ ਵਾਅਦਾ ਕਰ ਚੁੱਕੇ ਸੀ, ਪਰੰਤੂ ਹੁਣ ਚਿੱਠੀ ਭੇਜੀ ਜਾਂਦੀ ਹੈ ਕਿ ਅਜਿਹਾ ਕੋਈ ਰੂਲ ਨਹੀਂ ਕਿ ਤਰਸ ਦੇ ਆਧਾਰ ਤੇ ਨੌਕਰੀ ਦਿੱਤੀ ਜਾ ਸਕੇ। ਤਰੁਣ ਸ਼ਰਮਾ ਨੇ ਬੂਟ ਪਾਲਿਸ਼ ਕਰਕੇ ਰੋਸ ਜਤਾਇਆ ਹੈ।
ਮੈਂ ਸਭ ਤੋਂ ਪਹਿਲਾਂ ਸਾਰੇ ਸੋ ਮੈਂ ਤੁਹਾਡੇ ਸਾਰਿਆਂ ਦੇ ਪ੍ਰੈਸ ਮਾਧਿਅਮ ਦੇ ਰਾਹੀਂ ਇਹ ਪੁੱਛਣਾ ਚਾਹੂੰਗਾ ਕਿ ਤਰਸ ਦੇ ਆਧਾਰ ਤੇ ਐਮਐਲਏ ਦੇ ਬੱਚਿਆਂ ਨੂੰ ਨੌਕਰੀ ਹੈ, ਹੋਰਾਂ ਦੇ ਬੱਚਿਆਂ ਨੂੰ ਨੌਕਰੀ ਹੈ, ਮੇਰੇ ਇਸ ਗਰੀਬ ਦੇ ਲਈ ਨੌਕਰੀ ਕਿਉਂ ਨਹੀਂ ਹੈ? ਮੈਂ ਬਾਰਾਂ ਸਾਲ ਤੋਂ ਬਾਰਾਂ ਲੱਖ ਰੁਪਏ ਕਰਜ਼ਾ ਚੱਕੀ ਫਿਰਿਆ, ਮੈਂ ਰੇਹੜੀ ਲਾਉਣ ਨੂੰ ਮਜਬੂਰ ਹਾਂ। ਅਗਲਾ ਸਟੈਪ, ਜੇ ਸਰਕਾਰ ਮੇਰੇ ਲਈ ਕੁਝ ਨਹੀਂ ਕਰਦੀ, ਮੈਂ ਇੱਥੇ ਚੌਂਕ ਦੇ ਵਿੱਚ ਆਤਮਦਾਹ ਕਰਨ ਨੂੰ ਮਜਬੂਰ ਹਾਂ। ਸੋ ਮੈਂ ਬੇਨਤੀ ਕਰਦਾ ਸਰਕਾਰ ਨੂੰ ਕਿ ਮੇਰੀ ਬਾਂਹ ਫੜੀ ਜਾਵੇ। ਮੈਂ ਆਪਣਾ ਹੱਕ ਮੰਗ ਰਿਹਾ, ਕੋਈ ਤਰਸ ਦੇ ਆਧਾਰ ਤੇ ਨੌਕਰੀ ਨਹੀਂ ਮੰਗ ਰਿਹਾ। ਅੱਜ ਉਹ ਅਚੀਵ ਕਰਿਆ, ਇਹ ਮੈਡਲ ਇੰਡੀਆ ਦੇ ਨੇ। ਸਾਨੂੰ ਪੁੱਛੋ, ਦਿਨ ਰਾਤ ਮਿਹਨਤ ਕਰਕੇ ਆਹ ਮੈਡਲ ਲੈ ਕੇ ਆਉਂਦੇ ਹਾਂ ਤੇ ਸਾਨੂੰ ਮਿਲਦਾ ਕੀ ਹੈ? ਆਸ਼ਵਾਸਨ, ਲਾਰੇ। ਇਹ ਤੋਂ ਵਧੀਆ ਮੈਂ ਆਪਣੀ ਜੀਵਨ ਲੀਲਾ ਸਮਾਪਤੀ ਕਰਦਾ, ਕਿਉਂਕਿ ਬਾਰਾਂ ਲੱਖ ਦਾ ਕਰਜ਼ਾ ਮੇਰੇ ਸਿਰ ਤੇ ਆ। ਖੇਡ ਖੇਡ ਕੇ ਇੰਨਾ ਕਰਜ਼ਾ ਚੜ੍ਹ ਚੁੱਕਿਆ, ਮੈਂ ਕਿਸ਼ਤਾਂ ਨਹੀਂ ਦੇ ਸਕ ਰਿਹਾ। ਪੰਦਰਾਂ ਹਜ਼ਾਰ ਰੁਪਏ ਮੇਰਾ ਮਹੀਨੇ ਦੀ ਕਿਸ਼ਤ ਹੈ। ਸੋ ਮੈਂ ਸਰਕਾਰ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਮੈਨੂੰ ਹੈਂਡੀਕੈਪ ਹੁੰਦੇ ਹੋਏ ਦੇਸ਼ ਦੇ ਲਈ ਇੰਨਾ ਕੁਝ ਕੀਤਾ ਹੋਇਆ, ਮੈਨੂੰ ਇੱਕ ਛੋਟੀ ਮੋਟੀ ਜੋਬ ਦੇ ਦੇਣ ਤਾਂ ਕਿ ਮੇਰੀ ਜ਼ਿੰਦਗੀ ਪੂਰੀ ਆਰਾਮ ਨਾਲ ਨਿਕਲ ਜਾਵੇ।
ਉੱਥੇ ਹੀ ਤਰੁਣ ਦਾ ਸਾਥ ਦੇਣ ਪੁੱਜੇ ਸਮਾਜ ਸੇਵਕ ਕੁਮਾਰ ਗੌਰਵ ਨੇ ਆਪਣੇ ਜਜ਼ਬਾਤੀ ਅੰਦਾਜ਼ 'ਚ ਸਰਕਾਰ ਦੇ ਖਿਲਾਫ ਰੋਸ ਜ਼ਾਹਿਰ ਕੀਤਾ ਅਤੇ ਸਰਕਾਰ ਤੋਂ ਪੁਰਜ਼ੋਰ ਮੰਗ ਕੀਤੀ ਕਿ ਪੰਜਾਬ ਦੀ ਨੌਜਵਾਨੀ ਨੂੰ ਬਚਾ ਲਿਆ ਜਾਵੇ ਅਤੇ ਤਰੁਣ ਵਰਗੇ ਖਿਡਾਰੀਆਂ ਦਾ ਹੌਸਲਾ ਵਧਾ ਕੇ ਹੋਰਨਾਂ ਨੂੰ ਵੀ ਉਤਸ਼ਾਹਿਤ ਕੀਤਾ ਜਾਵੇ।
ਮੇਰਾ ਨਾਮ ਕੁਮਾਰ ਗੌਰਵ ਹੈ ਜੀ, ਔਰ ਮੇਰੇ ਚਾਹਣ ਵਾਲੇ ਪਿਆਰ ਨਾਲ ਮੈਨੂੰ ਸੱਚਾ ਯਾਦਵ ਕਹਿੰਦੇ ਆ। ਸੱਚਾ ਯਾਦਵ ਉਹ ਜਿਹੜਾ ਸਮਾਜ ਲਈ ਆਵਾਜ਼ ਚੱਕਦਾ ਵਾ, ਕਿਉਂਕਿ ਅਸੀਂ ਲੋਕ ਸਮਾਜ ਦੇ ਲਈ ਆਵਾਜ਼ ਹੀ ਨਹੀਂ ਚੱਕਣਾ ਚਾਹੁੰਦੇ। ਅਸੀਂ ਕਹਿੰਦੇ ਛੱਡ, ਮੇਰਾ ਰਿਸ਼ਤਾ ਨਾ ਖਰਾਬ ਹੋ ਜਾਵੇ, ਛੱਡ, ਮੇਰੀ ਨਾ ਵਿਗੜ ਜਾਵੇ। ਅਸੀਂ ਟਾਈਮ ਹੀ ਨਹੀਂ ਦੇਣਾ ਚਾਹੁੰਦੇ। ਅਸੀਂ ਭਗਤ ਸਿੰਘ ਸਾਰੇ ਚਾਹੁੰਦੇ ਆ, ਪਰ ਗੁਆਂਢੀਆਂ ਦੇ ਘਰ ਚਾਹੁੰਦੇ। ਅੱਜ ਹਾਲਾਤ ਐਸੇ ਹੋ ਚੁੱਕੇ ਹੋਏ ਆ। ਜੇ ਅੱਜ ਭਗਤ ਸਿੰਘ ਜੀ ਵੀ ਜਿੰਦਾ ਹੁੰਦੇ ਨਾ, ਤਾਂ ਮੱਥੇ ਤੇ ਹੱਥ ਮਾਰ ਕੇ ਰੋਂਦੇ ਹੁੰਦੇ ਇਹੋ ਜਿਹੇ ਤਰੁਣ ਵਰਗੇ ਨੌਜਵਾਨਾਂ ਦੀ ਹਾਲਤ ਦੇਖ ਕੇ ਕਿ ਮੈਂ ਇਹੋ ਜਿਹੇ ਆਪਣੇ ਪੰਜਾਬ ਦੇ, ਆਪਣੇ ਦੇਸ਼ ਦੇ ਯੂਥ ਵਾਸਤੇ ਜਾਨ ਦੇ ਦਿੱਤੀ, ਜਿਹੜੇ ਸੜਕਾਂ ਤੇ ਨੌਕਰੀਆਂ ਵਾਸਤੇ ਬੂਟ ਪਾਲਸ਼ਾਂ ਕਰਨ ਲੱਗੇ ਹੋਏ, ਜਿਹੜੇ ਸਬਜ਼ੀ ਦੀਆਂ ਰੇਹੜੀਆਂ ਲਾਉਂਦੇ, ਕੋਈ ਖੇਤਾਂ 'ਚ ਜੀਰੀ ਬੀਜਦੀ ਪਈ ਹੈ। ਅੱਜ ਹਾਲਾਤ ਕੀ ਕਰ ਦਿੱਤੇ ਗਏ ਹੈ। ਅੱਜ ਓਲੰਪਿਕ ਦੇ ਵਿੱਚ ਇਕਤਾਲੀ ਸਾਲਾਂ ਬਾਅਦ ਸਾਡੀ ਟੀਮ ਮੈਡਲ ਜਿੱਤ ਲਿਆਂਦੀ ਹੈ, ਲੇਕਿਨ ਕਿਸੇ ਨੇ ਸੋਚਿਆ ਕਿ ਇਕਤਾਲੀ ਸਾਲ ਕਿਉਂ ਲੱਗੇ? ਕਿਉਂ ਲੱਗਦੇ ਇਕਤਾਲੀ ਸਾਲ? ਉਹ ਇਕਤਾਲੀ ਸਾਲ ਇਸ ਲਈ ਲੱਗਦੇ ਆ ਕਿਉਂਕਿ ਸਾਡੇ ਜਿਹੜੇ ਲੀਡਰ ਹੈ, ਅਫਸਰ ਹੈ, ਇਹ ਧਿਆਨ ਹੀ ਨਹੀਂ ਦਿੰਦੇ, ਖਾਸ ਕਰ ਪੰਜਾਬ ਦੇ। ਅੱਜ ਪੰਜਾਬ ਦੇ ਵਿੱਚ ਖਿਡਾਰੀਆਂ ਦੀ ਉਹ ਹਾਲਤ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਜੇ ਅੱਧਾ ਕਿਲੋ ਦੁੱਧ ਉਹਨਾਂ ਨੂੰ ਕੋਚ ਕਹਿੰਦਾ ਨਾ ਪੀਣ ਵਾਸਤੇ, ਤਾਂ ਪਾਈਆ ਦੁੱਧ ਦੇ ਪੈਸੇ ਹੁੰਦੇ, ਪਾਈਆ ਪਾਣੀ ਮਿਲਾ ਕੇ ਪੀਣਾ ਪੈਂਦਾ ਪਿਆ ਵਾ। ਰਾਣਾ ਗੁਰਜੀਤ ਸਿੰਘ ਸੋਢੀ ਸਾਹਿਬ, ਤੁਸੀਂ ਦੋ ਵਾਰੀ ਆਏ ਤਰੁਣ ਨੂੰ ਮਿਲਣ, ਆਸ਼ਵਾਸਨ ਦਿੱਤਾ, ਫੋਟੋਆਂ ਖਿਚਾਈਆਂ ਕਿ ਤਰੁਣ ਤੈਨੂੰ ਨੌਕਰੀ ਦੇਵਾਂਗੇ। ਰਾਣਾ ਗੁਰਜੀਤ ਸਿੰਘ ਸੋਢੀ ਸਾਹਿਬ, ਅੱਜ ਹਾਲਤ ਦੇਖੋ ਇਸ ਮੁੰਡੇ ਦੀ, ਮਕਾਨ ਤੱਕ ਗਿਰਵੀ ਪਿਆ ਵਾ। ਰਾਣਾ ਸੋਢੀ ਸਾਹਿਬ ਇਸ ਫੋਟੋ ਦੀ ਇੱਜ਼ਤ ਹੀ ਰੱਖ ਲੈਂਦੇ। ਰਾਣਾ ਸੋਢੀ ਸਾਹਿਬ, ਆ ਚਿੱਠੀ ਭੇਜ ਦਿੱਤੀ ਗਈ ਕਿ ਤਰਸ ਦੇ ਆਧਾਰ ਤੇ ਵੀ ਨੌਕਰੀ ਨਹੀਂ, ਲੀਡਰਾਂ ਦੇ, ਮੰਤਰੀਆਂ ਦੇ ਮੁੰਡਿਆਂ ਵਾਸਤੇ ਨੌਕਰੀ ਹੈ। ਅੱਜ ਕਿਉਂ ਪੰਜਾਬ ਦਾ ਯੂਥ ਬਾਹਰ ਭੱਜਦਾ ਪਿਆ? ਇਹੀ ਕਾਰਨ ਹੈ, ਕੋਈ ਪੰਜਾਬ 'ਚ ਰਹਿਣਾ ਨਹੀਂ ਚਾਹੁੰਦਾ, ਸਿਸਟਮ ਨਹੀਂ ਹੈ ਇੱਥੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਨਵਜੋਤ ਸਿੰਘ ਸਿੱਧੂ ਸਾਹਿਬ, ਤੁਸੀਂ ਵੀ ਮਿਲਣ ਆਏ ਸੀਗੇ, ਜੇ ਤੁਸੀਂ ਸਰਪ੍ਰਾਈਜ਼ ਦੇਣ ਵਾਸਤੇ ਇੱਕ ਹਾਕੀ ਦੀ ਖਿਡਾਰਨ ਦੇ ਘਰ ਦੀ ਜਾ ਸਕਦੇ ਹੋ, ਤਾਂ ਦੋ ਸਾਲ ਪਹਿਲਾਂ ਇਹਨੂੰ ਵੀ ਮਿਲਣ ਆਏ ਸੀ, ਇਹਨੂੰ ਵੀ ਸਰਪ੍ਰਾਈਜ਼ ਦੇ ਦਿਓ, ਇਹਨੂੰ ਇਹਦਾ ਬਣਦਾ ਹੱਕ ਦੇ ਦਿਓ, ਉਹ ਤਰਸ ਦੇ ਆਧਾਰ ਤੇ ਨੌਕਰੀ ਦੇ ਦਿਓ। ਮੇਰੀ ਇਹੀ ਬੇਨਤੀ ਹੈ ਸਾਡੇ ਸਿਸਟਮ ਨੂੰ, ਸਾਡੀਆਂ ਸਰਕਾਰਾਂ ਨੂੰ।
ਜਿਵੇਂ ਕਿ ਤੁਸੀਂ ਦੇਖ ਹੀ ਚੁੱਕੇ ਹੋ ਕਿ ਖਿਡਾਰੀਆਂ ਦੇ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਹੁਣ ਜਿਹੜੇ ਟੋਕੀਓ ਓਲੰਪਿਕਸ ਹੋਏ ਨੇ, ਉਸ ਵਿੱਚ ਵੀ ਖਿਡਾਰੀਆਂ ਨਾਲ ਵੱਡੇ ਵੱਡੇ ਵਾਅਦੇ ਕੀਤੇ ਗਏ ਨੇ, ਉਹ ਸਰਕਾਰ ਵੱਲੋਂ ਪੂਰੇ ਕੀਤੇ ਜਾਂਦੇ ਹਨ ਜਾਂ ਨਹੀਂ।
Please subscribe our channel and press the bell icon ਤਾਂ ਕਿ ਕੋਈ ਵੀ ਨਵੀਂ ਅਪਡੇਟ ਤੁਸੀਂ ਬਿਲਕੁਲ ਵੀ ਮਿਸ ਨਾ ਕਰੋ।